ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ, ਜਿਹੜੀ ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ ਤੇ ਡੀਜੀ ਪੰਜਾਬ ਬੜੇ ਗੰਭੀਰ ਨੇ ਨਸ਼ਿਆਂ ਨੂੰ ਲੈ ਕੇ, ਜਿਹੜੀ ਡਰਾਈਵ ਚੱਲ ਰਹੀ ਹੈ, ਉਹਦੇ ਵਿੱਚ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਇਲੀਗਲ ਗਲਤ ਤਰੀਕੇ ਨਾਲ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਹੈ। ਇਹ ਪਿੰਡ ਚੌਂਦਾ ਦੇ ਵਿੱਚ ਇੱਕ ਫਕੀਰ ਮੁਹੰਮਦ ਨਾਂ ਦਾ ਬੰਦਾ ਹੈ, ਜਿਹੜਾ ਥੋੜਾ ਜਿਹਾ ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਉੱਤੇ ਪਹਿਲੇ ਵੀ ਐਫਆਈਆਰ ਦਰਜ ਹੈ ਐਨਡੀ ਦੀਆਂ, ਵੀ ਉਹ ਗਲਤ ਤਰੀਕੇ ਨਾਲ, ਅਵੈਧ ਤਰੀਕੇ ਨਾਲ ਉੱਥੇ ਬੰਦੇ ਦਾਖਲ ਨੇ ਤੇ ਗਲਤ ਤਰੀਕੇ ਨਾਲ ਡੀ ਐਡਿਕਸ਼ਨ ਸੈਂਟਰ ਚਲਾ ਰਿਹਾ। ਮੌਕੇ ਤੇ ਜਦੋਂ ਗੱਲਬਾਤ ਕੀਤੀ, ਡੀਐਸਪੀ ਦਵਿੰਦਰ, ਐਸਐਚਓ ਅਮਰਗੜ੍ਹ ਤੇ ਨਾਲ ਐਸਡੀਐਮ ਜਿਹੜੇ ਹੈਗੇ ਨੇ ਸੁਰਿੰਦਰ ਕੌਰ ਜੀ, ਇਹਨਾਂ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਉੱਥੇ ਜਦੋਂ ਮੌਕੇ ਦੇਖਿਆ ਵੀ 12-13 ਬੰਦੇ ਐਡਮਿਟ ਸੀਗੇ ਤੇ ਉਹਨਾਂ ਨੂੰ ਮੌਕੇ ਤੋਂ ਰਿਹਾ ਕਰਾਇਆ ਤੇ ਉਹ ਅਸੀਂ ਅੱਗੋਂ ਉਹਨਾਂ ਨੂੰ ਸੀਲ ਕੀਤਾ। ਜਿਹੜਾ ਕਿ ਫਕੀਰ ਮੁਹੰਮਦ ਹੈ, ਇਹਨੇ ਅੱਗੋਂ ਰੈਂਟ ਤੇ ਦਿੱਤਾ ਹੋਇਆ ਸੀ ਚਾਰ ਬੰਦਿਆਂ ਨੂੰ, ਜਿਹਦੇ ਵਿੱਚ ਹਰਵਿੰਦਰ ਸਿੰਘ, ਮਨਪ੍ਰੀਤ ਸਿੰਘ, ਏਕਮਪ੍ਰੀਤ ਤੇ ਪਰਵੇਜ਼। ਇਹ ਕੁਝ ਬੰਦੇ ਹੈਗੇ ਆ ਗੜ੍ਹਸ਼ੰਕਰ ਦੇ ਤੇ ਕੁਝ ਬੰਦੇ ਹੈਗੇ ਆ ਭਾਦਸੋਂ ਦੇ। ਇਹ ਗਲਤ ਤਰੀਕੇ ਨਾਲ ਚਲਾ ਰਹੇ ਸੀ ਤੇ ਉਹਨਾਂ ਨੂੰ ਮੌਕੇ ਤੇ ਸੀਲ ਕੀਤਾ ਗਿਆ।
ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ ਨੇ ਜੀ?
ਇਹਦੇ ਤੇ ਹੁਣ ਸੀਲ ਕਰਤਾ ਹੈਗਾ। ਇਹਦੇ 'ਚ ਹੁਣ ਜਦੋਂ ਐਸਡੀਐਮ ਵੱਲੋਂ ਰਿਪੋਰਟ ਬਣਾਈ ਆਊਗੀ ਤੇ ਉਸ ਹਿਸਾਬ ਨਾਲ ਜੋ ਵੀ ਬਣਦੀ ਕਾਰਵਾਈ ਕੀਤੀ।
ਕਿੰਨੇ ਸਮੇਂ ਤੋਂ?
ਇਲੀਗਲ ਕੋਈ ਮੈਡੀਸਨ ਵਗੈਰਾ?
ਇਲੀਗਲ ਮੈਡੀਸਨ ਕੁਝ ਸੀਲ ਕੀਤੀਆਂ ਗਈਆਂ ਉੱਥੇ ਮੌਕੇ ਤੇ, ਉਹਦੀ ਵੀਡੀਓਗ੍ਰਾਫੀ ਹੋਈ ਹੈ। ਬਾਅਦ ਚੋਂ ਪ੍ਰੋਪਰ ਤਰੀਕੇ ਨਾਲ ਜੋ ਕਾਰਵਾਈ ਹਿਸਾਬ ਨਾਲ ਲੀਕ ਆਪਣਾ ਉਹਨੂੰ ਲੌਕ ਕਰਕੇ ਉਹਨੂੰ ਸੀਲ ਕੀਤਾ ਗਿਆ।
ਸਰ, ਕੀ ਹਾਲਾਤ ਸੀ ਮੌਕੇ ਦੇ ਉੱਤੇ? ਕੋਈ ਕਿੰਨੇ ਬੰਦੇ ਉੱਥੇ ਐਡਮਿਟ ਸੀ ਜਾਂ
ਉੱਥੇ 12 ਤੋਂ 15 ਬੰਦੇ ਐਡਮਿਟ ਸੀਗੇ। ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਗਿਆ ਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਦੱਸਿਆ ਗਿਆ, ਕਿਉਂਕਿ ਉਹਨਾਂ ਦੀ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ।
ਜੀ।
ਉਹਦੇ ਵਿੱਚ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕੀਤਾ ਵੀ ਜਿਹੜੀ ਸਰਕਾਰ ਦੀਆਂ ਹਦਾਇਤਾਂ ਦੇ ਹਿਸਾਬ ਨਾਲ ਜਿਹੜੇ ਐਡਿਕਸ਼ਨ ਸੈਂਟਰ ਹੈ, ਉਹਨਾਂ ਨੂੰ ਉੱਥੇ ਦਾਖਲ ਕੀਤਾ ਜਾਵੇ ਤਾਂ ਕਿ ਉਹਨਾਂ ਦਾ ਪ੍ਰੋਪਰ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾ ਸਕੇ।
ਸਰ, ਇਸ ਤਰ੍ਹਾਂ ਦੇ ਡੀ ਐਡਿਕਸ਼ਨ ਸੈਂਟਰ ਜ਼ਿਲ੍ਹੇ ਦੇ ਵਿੱਚ ਹੋਰ ਵੀ ਚੱਲ ਰਹੇ ਹੋਣਗੇ, ਕੀ ਉਹਨਾਂ ਨੂੰ ਫਾਈਂਡ ਆਊਟ ਕਰਕੇ ਕਾਰਵਾਈ
ਪਿੱਛੇ ਜੇ 6-7 ਮਹੀਨੇ ਪਹਿਲੇ ਵੀ ਚੱਲ ਰਿਹਾ ਸੀ, ਉਹ ਵੀ ਅਸੀਂ ਸੀਲ ਕੀਤਾ ਹੈ। ਤੇ ਹੁਣ ਜਦੋਂ ਜਿਹੜਾ ਵੀ ਸਾਡੇ ਧਿਆਨ ਚ ਆਉਂਦਾ ਹੈ ਤੇ ਅਸੀਂ ਆਪਣੇ ਵੱਲੋਂ ਵੀ ਲੋਕਾਂ ਨੂੰ ਦੱਸਦੇ ਹਾਂ ਵੀ ਜੇ ਕਿਸੇ ਦੇ ਇਲਾਕੇ, ਪਿੰਡ ਦੇ ਵਿੱਚ, ਕੋਈ ਸ਼ਹਿਰ ਦੇ ਵਿੱਚ ਚੱਲ ਰਿਹਾ ਹੈ, ਉਹ ਸਾਨੂੰ ਸੂਚਿਤ ਕਰਨ ਤਾਂ ਕਿ ਅਸੀਂ ਇਦਾਂ ਦੇ ਗਲਤ ਤਰੀਕੇ ਦੇ ਡੀ ਐਡਿਕਸ਼ਨ ਸੈਂਟਰ ਬੰਦ ਕਰ ਸਕੀਏ।
ਸਰ, ਆਪਣੇ ਵੱਲੋਂ ਸਮੇਂ-ਸਮੇਂ ਤੇ ਸਰਚ ਵੀ ਕੀਤਾ ਜਾਂਦਾ ਜੀ ਇਹਨਾਂ ਸੈਂਟਰਾਂ ਬਾਰੇ ਜੀ?
ਕੀਤਾ ਜਾਂਦਾ। ਇਹਨਾਂ ਦਾ ਪ੍ਰੋਪਰ ਜਿਹੜੇ ਸਰਕਾਰੀ ਹੈਗੇ ਉਹਨਾਂ ਦੇ ਰਿਕਾਰਡ ਹੁੰਦਾ ਹੈ ਆਪਣਾ ਜਿਹੜਾ ਸੀਐਮਓ ਦੇ ਆਫਿਸ, ਉੱਥੋਂ ਹੀ ਸਾਰਾ ਇਹ ਹੁੰਦਾ, ਪਰ ਇਹ ਗਲਤ ਤਰੀਕੇ ਨਾਲ ਚਲਾ ਰਹੇ ਸੀ।
ਸਰ, ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਵੀ ਅਭਿਆਨ ਲਗਾਤਾਰ ਜਾਰੀ ਹੈ?
ਯੁੱਧ ਨਸ਼ਿਆਂ ਵਿਰੁੱਧ ਤੁਹਾਨੂੰ ਸਾਰਿਆਂ ਨੂੰ ਪਤਾ, ਮੀਡੀਆ ਭਰਾਵਾਂ ਨੂੰ, ਜੋ ਅਸੀਂ ਕਾਰਗੁਜ਼ਾਰੀ ਕਰ ਰਹੇ ਹਾਂ, ਕੋਈ ਇਹਦੇ 'ਚ ਲੁਕੋ ਨਹੀਂ ਹੈ। ਓਪਨਲੀ ਅਸੀਂ ਬਹੁਤ ਮਿਹਨਤ ਕਰ ਰਹੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਦਿਨ ਰਾਤ। ਕੋਈ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਤੁਰੰਤ ਉਹਦੇ ਤੇ ਬਣਦਾ ਐਕਸ਼ਨ ਕਰਦੇ ਹਾਂ ਤੇ ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ, ਹੁਣ ਲੋਕੀ ਵੀ ਵੱਧ ਚੜ੍ਹਾ ਕੇ ਹਿੱਸਾ ਲੈ ਰਹੇ ਆ। ਤੇ ਅੱਗੇ ਤੋਂ ਕੁਝ ਅਸੀਂ ਵੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਵੀ ਹੈ, ਜਿਹੜਾ ਕਿ ਡਿਮੋਲੀਸ਼ਨ ਦੇ ਥਰੂ ਹੈ, ਪ੍ਰੋਪਰ ਪ੍ਰੋਸੈਸ ਨਾਲ ਆਉਣ ਵਾਲੇ ਟਾਈਮ ਤੇ ਤੁਹਾਨੂੰ ਦੱਸਿਆ ਜਾਊਗਾ, ਉਹ ਵੀ ਨਾਲ ਨਾਲ ਕੀਤਾ ਜਾਊਗਾ। ਤੇ ਨਸ਼ੇ ਤੇ ਮਾੜੇ ਅਨਸਰਾਂ ਦੇ ਅਗੇਂਸਟ ਇਹੀ ਹੈ ਵੀ ਉਹ ਜਾਂ ਤਾਂ ਬੰਦੇ ਬਣ ਜਾਣ ਤੇ ਜਾਂ ਆਪਣਾ ਸ਼ਹਿਰ ਛੱਡ ਦੇਣ।